ਇਤਿਹਾਸ ਦੀਆਂ ਪਾਵਨ ਗੱਲਾਂ ਅੱਜ ਵੀ ਸਾਨੂੰ ਜੀਵਨ ਦੀ ਸੱਚੀ ਰਾਹ ਦਿਖਾਉਂਦੀਆਂ ਹਨ। ਅੱਜ ਅਸੀਂ ਗੱਲ ਕਰਾਂਗੇ ਬਾਲਕ ਨਾਨਕ ਦੀ ਉਸ ਅਦਭੁਤ ਸਾਖੀ ਦੀ, ਜਦੋਂ ਉਹਨਾਂ ਨੇ ਆਪਣੇ ਘਰ ਦਾ ਦੁੱਧ ਗਰੀਬਾਂ ਵਿੱਚ ਵੰਡ ਦਿੱਤਾ। ਇਹ ਕੇਵਲ ਇੱਕ ਘਟਨਾ ਨਹੀਂ, ਸਗੋਂ ਇੱਕ ਵੱਡੀ ਸਿੱਖਿਆ ਹੈ, ਦਾਨ, ਦਇਆ ਅਤੇ ਪਿਆਰ ਦੀ। ਇਹ ਘਟਨਾ ਉਸ ਸਮੇਂ ਦੀ ਹੈ ਜਦ ਗੁਰੂ ਨਾਨਕ ਜੀ ਬਚਪਨ ਵਿੱਚ ਸਨ। ਨਾਨਕ ਜੀ ਦੇ ਮਾਤਾ, ਪਿਤਾ, ਮਾਤਾ ਤ੍ਰਿਪਤਾ ਤੇ ਕਾਲੂ ਮਹਿਤਾ ਬਹੁਤ ਪਿਆਰ ਨਾਲ ਉਹਨਾਂ ਦੀ ਪਰਵਰਿਸ਼ ਕਰ ਰਹੇ ਸਨ। ਪਰ ਨਾਨਕ ਜੀ ਬਚਪਨ ਤੋਂ ਹੀ ਆਤਮਿਕ ਜੀਵਨ ਵੱਲ ਵਧ ਰਹੇ ਸਨ। ਇੱਕ ਦਿਨ ਨਾਨਕ ਜੀ ਦੀ ਮਾਤਾ ਤ੍ਰਿਪਤਾ ਜੀ ਨੇ ਉਹਨਾਂ ਨੂੰ ਇੱਕ ਗਾਗਰ ਦੁੱਧ ਦੀ ਭਰੀ ਦਿੱਤੀ ਤੇ ਕਿਹਾ ਕਿ ਇਹ ਦੁੱਧ ਉਹਨਾਂ ਨੂੰ ਗੋਸ਼ਾਲਾ ਵਿੱਚ ਲੈ ਜਾ ਕੇ ਦੁੱਧ ਵਾਲੇ ਨੂੰ ਦੇਣਾ ਹੈ। ਪਰ ਰਸਤੇ ਵਿੱਚ ਨਾਨਕ ਜੀ ਨੇ ਦੇਖਿਆ ਕਿ ਕੁਝ ਗਰੀਬ ਬੱਚੇ ਤੇ ਪਰਿਵਾਰ ਭੁੱਖੇ ਬੈਠੇ ਸਨ। ਉਹਨਾਂ ਦੇ ਚਿਹਰਿਆਂ ਤੇ ਦੁੱਖ ਸਪਸ਼ਟ ਦਿਸ ਰਿਹਾ ਸੀ। ਬਾਲਕ ਨਾਨਕ ਨੇ ਉਹਨਾਂ ਨੂੰ ਵੇਖਿਆ ਤੇ ਸੋਚਿਆ, ਜੇਕਰ ਇਹ ਦੁੱਧ ਉਹਨਾਂ ਦੀ ਭੁੱਖ ਮਿਟਾ ਸਕਦਾ ਹੈ ਤਾਂ ਇਹ ਸਭ ਤੋਂ ਵਧੀਆ ਉਪਯੋਗ ਹੋਵੇਗਾ। ਉਹਨਾਂ ਨੇ ਕੋਈ ਦੂਜੀ ਵਾਰ ਸੋਚਿਆ ਵੀ ਨਹੀਂ ਤੇ ਸਾਰੀ ਗਾਗਰ ਗਰੀਬ ਬੱਚਿਆਂ ਵਿੱਚ ਵੰਡ ਦਿੱਤੀ। ਜਦ ਉਹਨਾਂ ਦੇ ਪਿਤਾ ਕਾਲੂ ਮਹਿਤਾ ਜੀ ਨੇ ਇਹ ਵੇਖਿਆ, ਉਹਨਾਂ ਨੂੰ ਗੁੱਸਾ ਆਇਆ। ਉਹਨਾਂ ਨੇ ਪੁੱਛਿਆ, ਨਾਨਕ, ਤੂੰ ਇਹ ਦੁੱਧ ਕਿਉਂ ਗਰੀਬਾਂ ਨੂੰ ਵੰਡ ਦਿੱਤਾ? ਨਾਨਕ ਜੀ ਹੌਲੀ ਹੱਸੇ ਤੇ ਉਹਨਾਂ ਨੇ ਕਿਹਾ, ਪਿਤਾ ਜੀ, ਇਹ ਦੁੱਧ ਜੇਕਰ ਪੈਸੇ ਦੇਣ ਵਾਲਿਆਂ ਦੇ ਘਰ ਜਾਂਦਾ ਤਾਂ ਇੱਕ ਗਰੀਬ ਦੀ ਭੁੱਖ ਨਹੀਂ ਮਿਟਦੀ, ਪਰ ਹੁਣ ਇਹ ਦੁੱਧ ਸੱਚੇ ਰੂਪ ਵਿੱਚ ਵੱਧ ਗਿਆ ਹੈ, ਕਿਉਂਕਿ ਇਹ ਭੁੱਖਿਆਂ ਦੀ ਪੇਟ ਵਿੱਚ ਪਿਆ ਹੈ। ਇਹ ਸਾਖੀ ਸਾਨੂੰ ਸਿੱਖਿਆ ਦਿੰਦੀ ਹੈ ਕਿ ਅਸਲ ਦੌਲਤ ਉਹੀ ਹੈ ਜੋ ਅਸੀਂ ਹੋਰਾਂ ਨਾਲ ਵੰਡਦੇ ਹਾਂ। ਦਾਨ ਦਿਲੋਂ ਹੋਣਾ ਚਾਹੀਦਾ ਹੈ, ਨਾ ਕਿ ਦਿਖਾਵੇ ਲਈ। ਗੁਰੂ ਨਾਨਕ ਜੀ ਦਾ ਇਹ ਪਿਆਰ, ਇਹ ਦਇਆ ਅੱਜ ਵੀ ਸਾਨੂੰ ਪ੍ਰੇਰਿਤ ਕਰਦੀ ਹੈ ਕਿ ਅਸੀਂ ਆਪਣੇ ਆਸ-ਪਾਸ ਦੇ ਲੋਕਾਂ ਦੀ ਮਦਦ ਕਰੀਏ। ਸਾਡੀ ਹਰ ਵਾਰਤਾਵਾਂ ਸਾਨੂੰ ਗੁਰੂ ਨਾਨਕ ਦੇਵ ਜੀ ਦੀ ਪਵਿੱਤਰ ਸਿੱਖਿਆ ਨਾਲ ਜੋੜ ਰਹੀਆਂ ਹਨ। ਗੁਰੂ ਨਾਨਕ ਦੇਵ ਜੀ ਦੀ ਬਾਣੀ ਸਾਡੇ ਜੀਵਨ ਦਾ ਅਸਲ ਰਾਹ ਹੈ। ਗੁਰੂ ਪਿਆਰਿਓ, ਸਿੱਖ ਇਤਿਹਾਸ ਦੀਆਂ ਹਰ ਕਹਾਣੀਆਂ, ਕਥਾਵਾਂ ਤੇ ਸਾਖੀਆਂ ਤੁਹਾਡੇ ਆਪਣੇ ਗੁਰੂ ਮਰਿਆਦਾ ਚੈਨਲ ਤੇ ਦੇਖੋ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਕਮੈਂਟ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।